ਇਹ ਨਾ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਇੱਥੇ ਮਾਛੀਵਾੜੇ ਦੀ, ਗੁਰਕਰਨ ਮੈਡੀਕਲਸ ਦੀ, ਜਿਹਦੇ ਆਧਾਰ ਤੇ ਪੁਲਿਸ ਪਾਰਟੀ ਨਾਲ ਰਲ ਕੇ ਅਸੀਂ ਜਿਹੜੀ ਜੁਆਇੰਟਲੀ ਇੱਕ ਜਿਹੜੀ ਚੈਕਿੰਗ ਕੀਤੀ ਹੈ ਤੇ ਚੈਕਿੰਗ ਦੌਰਾਨ ਦੁਕਾਨ ਦੇ ਵਿੱਚੋਂ ਸਾਨੂੰ 2600 ਤੇ 95 ਜਿਹੜੇ ਆ ਕੈਪਸੂਲ ਪ੍ਰੀ ਗਾਬਲਿਨ ਦੇ ਜਿਹੜੇ ਆ ਬਰਾਮਦ ਹੋਏ ਆ ਤੇ ਇੱਕ ਸਪਾਸ ਦੀ ਗੋਲੀ ਆ ਡਾਈਸਾਈਕਲੋਮਿਨ ਵਾਲੀ ਜਿਹੜੀ, ਉਹ 1000 ਗੋਲੀ ਸਾਨੂੰ ਉਹ ਮਿਲੀ ਆ। ਅਸੀਂ ਇਹ ਦੋਵੇਂ ਦਵਾਈਆਂ ਜਿਹੜੀਆਂ ਆ, ਅਸੀਂ ਇਹਨੂੰ ਸੀਜ਼ ਕਰਕੇ ਜੀ ਲਿਜਾ ਕੇ ਅੱਗੇ ਅਸੀਂ ਇਹਦੇ ਤੇ ਡਰੱਗ ਐਂਡ ਕਾਸਮੈਟਿਕ ਦੇ ਤਹਿਤ ਇੱਥੇ ਜਿਹੜੀ ਕਾਰਵਾਈ ਕਰਾਂਗੇ ਦੁਕਾਨ ਦੇ ਉੱਤੇ ਜਿਹੜੀ
ਇਹ ਨਸ਼ੇ ਦੇ ਤੌਰ ਤੇ ਵਰਤੀਆਂ ਜਾਂਦੀਆਂ ਦਵਾਈਆਂ ਸਾਰੀਆਂ?
ਇਹ ਦੁਕਾਨ ਇਹਦੀ ਦਵਾਈ ਦੀ ਮਿਸਯੂਜ਼ ਹੋ ਰਹੀ ਹੈ, ਮਿਸਯੂਜ਼ ਹੋ ਰਹੀ ਹੈ ਦਵਾਈ।
ਇਹ ਸਰ ਆਮ ਤੌਰ ਤੇ ਲੋਕ ਲੈ ਸਕਦੇ ਨੇ ਜਾਂ ਨਹੀਂ, ਜਾਂ ਮਿਲਦੀ ਹੈ ਕਿੱਦਾਂ ਕਿਤੋਂ?
ਇਹ ਵੈਸੇ ਤਾਂ ਡਾਕਟਰ ਪਰਚੀ ਲਿਖਦੇ ਇਹਨਾਂ ਦੀ, ਇਹ ਨਿਊਰੋਟੋਨਿਕ ਮੈਡੀਸਨ ਹੈਗੀ ਆ। ਠੀਕ ਹੈ, ਪਰਚੀ ਤੇ ਹੀ ਇਹ ਦਵਾਈ ਵਿਕਦੀ ਹੈ ਇਹ, ਤੇ ਅੱਜ ਕੱਲ੍ਹ ਲੋਕੀ ਜਿਹੜੇ ਇਸ ਦਵਾਈ ਦਾ ਮਿਸਯੂਜ਼ ਕਰਦੇ ਪਏ ਆ।
ਮਾਛੀਵਾੜਾ ਇਲਾਕੇ ਦੇ ਵਿੱਚ ਕਾਫੀ ਸਮੇਂ ਦੇ ਉੱਤੋਂ ਜਦੋਂ ਅਸੀਂ ਹੌਦੀ ਸਫਾਈ ਹੁੰਦੀ ਆ, ਵਿੱਚੋਂ ਕੂੜਾ ਘੱਟ ਤੇ ਨਸ਼ੀਲੀਆਂ ਜਿਹੜੇ ਖਾਲੀ ਸ਼ੀਸ਼ੀਆਂ ਵੱਧ ਨਿਕਲਦੀਆਂ। ਕਦੇ ਇੰਸਪੈਕਟਰ ਨੂੰ ਰੇਡ ਮਾਰੀ ਗਈ ਕਦੇ ਅੱਜ ਤੱਕ ਪਹਿਲਾਂ ਕੋਈ ਚੈਕਿੰਗ ਕੀਤੀ ਗਈ?
ਹਾਂ, ਮਾਛੀਵਾੜੇ 'ਚ ਚੈਕਿੰਗ ਕਰਦੇ ਰਹੇ, ਰੂਟੀਨ 'ਚ ਹੋ ਰਹੀ ਹੈ।
ਮਿਲਿਆ ਕੁਝ ਜੀ ਤੁਹਾਨੂੰ?
ਨਹੀਂ, ਸਾਨੂੰ ਇਦਾਂ ਦਾ ਹਲੇ ਕੁਝ ਨਹੀਂ ਮਿਲਿਆ।
ਫਿਰ ਹੌਦੀਆਂ ਚੋਂ ਸ਼ੀਸ਼ੇ ਨਿਕਲੇ ਜਾਂਦੀਆਂ ਨੇ, ਤੁਹਾਨੂੰ ਦਵਾਈ ਦੇ ਸਟੋਰ ਤੇ ਕਿਉਂ ਨਹੀਂ ਮਿਲਦੀਆਂ?
ਦੇਖੋ ਜੀ, ਉਹ ਹੁਣ ਹੋਦੀਆਂ ਦਾ ਇਹ ਮੈਡੀਕਲ ਸਟੋਰ ਤੇ ਜਿਹੜੀ ਸਾਨੂੰ ਹੈ, ਜਿਹੜੀ ਵੀ ਸਾਨੂੰ ਕਿਤੇ ਮਿਲਦੀ ਹੈ, ਅਸੀਂ ਆਪਾਂ ਨੂੰ ਜਿਹੜੀ ਡਰੱਗ ਐਂਡ ਕਾਸਮੈਟਿਕ ਤੇ ਕਾਰਵਾਈ ਕਰ ਰਹੇ ਹਾਂ ਅਸੀਂ ਜਿੱਥੇ ਵੀ
ਸਰ, ਇਸ ਮੈਡੀਕਲ ਤੇ ਹੋ ਗਿਆ, ਹੋਰ ਵੀ ਮੈਡੀਕਲ ਹੈਗੇ ਮਾਛੀਵਾੜੇ ਕੀ ਉਹਨਾਂ ਦੇ ਵੀ ਚੈਕਿੰਗ ਹੋਊਗੀ?
ਬਿਲਕੁਲ ਹੋਊਗੀ ਜੀ, ਜਿਹੜੇ ਜਿਹੜੇ ਸਾਨੂੰ ਪਤਾ ਲੱਗੂ, ਇਨਫੋਰਮੇਸ਼ਨ ਆਊਗੀ, ਸਾਰਿਆਂ ਦੀ ਕਾਰਵਾਈ ਹੋਊਗੀ ਜੀ।
ਅੱਜ ਦੇ ਵਿੱਚ ਸਰ ਰੇਡ ਆਪਣੀ ਹੋਈ ਜੀ ਇਕੱਲੀ ਇੱਥੇ ਮਾਛੀਵਾੜੇ ਦੀ ਜਾਂ ਹੋਰ ਵੀ ਕਿਤੇ ਤੁਸੀਂ ਰੇਡ ਮਾਰ ਰਹੇ ਹੋ ਮਾਛੀਵਾੜੇ?
ਨਹੀਂ, ਫਿਲਹਾਲ ਤਾਂ ਅੱਜ ਇਸ ਪਾਰਟਿਕੂਲਰ ਮੈਡੀਕਲ ਦੀ ਹੀ ਕੰਪਲੇਂਟ ਸੀ ਜਿੱਥੇ ਅਸੀਂ ਆਏ ਹਾਂ ਅਸੀਂ। ਫਿਲਹਾਲ ਤਾਂ ਅਸੀਂ ਇਹਦੀ ਚੈਕਿੰਗ ਤੇ ਆਏ ਹਾਂ ਅੱਜ।
ਸਰ, ਨਸ਼ੇ ਦੀ ਪੂਰਤੀ ਲਈ ਇਹ ਕੈਪਸੂਲ ਤੇ ਗੋਲੀਆਂ ਯੂਜ਼ ਹੁੰਦੀਆਂ ਸੀਗੀਆਂ ਕਿੱਦਾਂ?
ਨਹੀਂ, ਇਹ ਦਵਾਈਆਂ ਦੀ ਮਿਸਯੂਜ਼ ਹੋ ਰਹੀ ਹੈ।
ਮਿਸਯੂਜ਼।
ਹਾਂ, ਇਹਨਾਂ ਦੀ ਮਿਸਯੂਜ਼ ਹੋ ਰਹੀ ਹੈ ਦਵਾਈਆਂ ਦੀ।
ਛਾਪੇਮਾਰੀ ਕੀਤੀ ਗਈ ਮੈਡੀਕਲ ਸਟੋਰ ਤੇ, ਕੀ ਕੀ ਬਰਾਮਦ ਹੋਇਆ ਇੱਥੇ?
ਇਹ ਨਾ ਜੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਦਰਪਨ ਆਹਲੂਵਾਲੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਗੈਂਗਸਟਰਾਂ ਦੇ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਾਰ ਛਿੜੀ ਹੋਈ ਹੈ, ਉਹਦੀ ਲੜੀ ਦੇ ਤਹਿਤ ਜਿਹੜਾ ਕੱਲ੍ਹ ਹੀ ਸਮਰਾਲੇ ਇੱਕ ਪਰਚਾ ਦਰਜ ਕੀਤਾ ਸੀ ਐਨਡੀਪੀਐਸ ਤੇ ਪਲੱਸ ਜਿਹੜਾ ਨਸ਼ੀਲੀ ਟੇਬਲੇਟ ਵਗੈਰਾ, ਜਿਹੜੇ ਕੈਪਸੂਲ ਵਗੈਰਾ ਫੜੇ ਸੀ, ਉਹਦੀ ਕੰਟੀਨਿਊਟੀ ਦੇ ਸੰਬੰਧ ਦੇ ਵਿੱਚ ਅੱਜ ਸਾਡੇ ਐਸਐਚਓ ਸਮਰਾਲਾ, ਸੀਆਈਏ ਇੰਚਾਰਜ ਜਿਹੜੇ ਆਕਾਸ਼ ਦੱਤ ਜੀ ਤੇ ਡਰੱਗ ਇੰਸਪੈਕਟਰ ਨੇ ਸ਼੍ਰੀ ਅਮਰਜੀਤ ਸਿੰਘ, ਇਹਨਾਂ ਦੀ ਜਿਹੜੀ ਟੀਮ ਬਣਾ ਕੇ ਐਸਪੀਡੀ ਸ਼੍ਰੀ ਪਵਨ ਜੀ ਦੀ ਰਹਿਨੁਮਾਈ ਦੇ ਤਹਿਤ ਸਵੇਰ ਦੀ ਜਿਹੜੀ ਆ ਅੱਡ ਅੱਡ ਮੈਡੀਕਲ ਸਟੋਰਾਂ, ਕੈਮਿਸਟ ਸ਼ਾਪਾਂ ਦੀ ਚੈਕਿੰਗ ਕੀਤੀ ਆ। ਇੱਕ ਇੱਥੇ ਮਾਛੀਵਾੜਾ ਦੇ ਕੈਮਿਸਟ ਸ਼ਾਪ ਜਿਹੜੀ ਆ, ਉੱਥੋਂ ਸਾਨੂੰ ਜਿਹੜੀ ਆ ਇਤਰਾਜ਼ਯੋਗ ਜਿਹੜੀ ਆ ਨਸ਼ੀਲੀ ਦਵਾਈਆਂ ਮਿਲੀਆਂ, ਰਿਕਵਰ ਕੀਤੀਆਂ, ਜਿਹਦੇ ਬਾਰੇ ਸਾਡੀ ਤਫਤੀਸ਼ ਜਿਹੜੀ ਗੋਇੰਗ ਔਨ ਹੈ। ਇਹਨੂੰ ਲੌਜਿਕ ਐਂਡ ਤੇ ਲਿਜਾ ਕੇ ਬਾਕੀ ਜਿਹੜੀ ਆ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊ।
ਇਹ ਪਹਿਲਾਂ ਜਿਹੜਾ ਸਮਰਾਲੇ ਬਰਾਮਦ ਹੋਈਆਂ, ਉਹ ਕਿੰਨੀਆਂ ਦਵਾਈਆਂ, ਇਹਦੀ ਕੁਆਂਟੀਟੀ ਕਿੰਨੀ ਸਮਰਾਲੇ ਜੀ?
ਉੱਥੇ ਸਾਡੇ ਕੋਲ ਜਿਹੜੀ ਸਮਰਾਲੇ ਆ ਅਪਰੋਕਸੀਮੇਟ 2000 ਕੈਪਸੂਲ ਸੀ ਜਿਹੜੀ ਅੱਜ ਵੀ 2695 ਜਿਹੜੇ ਕੈਪਸੂਲ ਆ, ਟੋਟਲ ਸਾਡੇ ਜਿਹੜੇ ਆ 4695 ਕੈਪਸੂਲ ਜਿਹੜੇ ਆ ਨਸ਼ੀਲੇ ਆ ਬਰਾਮਦ ਕੀਤੇ ਗਏ। ਇਸ ਤੋਂ ਬਿਨਾਂ 1000 ਟੇਬਲੇਟ ਆ ਜਿਹੜੀ ਉਹ ਬਰਾਮਦ।
ਇਹ ਉਸੇ ਮਾਮਲੇ 'ਚ ਨਾਮਜ਼ਦ ਕੀਤੇ ਗਏ ਕਿ ਨਵਾਂ ਮਾਮਲਾ ਪਰਚਾ ਕੀਤਾ?
ਉਸੇ ਮਾਮਲੇ 'ਚ ਨਾਮਜ਼ਦ ਕਰਕੇ ਉਸੇ ਕੰਟੀਨਿਊਟੀ ਦੇ ਵਿੱਚ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਨੂੰ ਤੇ ਆਪਣੇ ਇਹ ਜਿਹੜੀ ਟੀਮ ਬਣਾ ਕੇ ਉਹਦੇ ਵਿੱਚ ਹੀ ਰੇਡ ਕੀਤਾ ਗਿਆ ਸੀ।
ਮੈਡੀਕਲ ਸਟੋਰ ਜਿਹੜਾ ਵੇਚਣ ਵਾਲੇ, ਨਸ਼ਾ ਵੇਚਣ ਵਾਲੇ ਜਿਹੜੇ ਮੈਡੀਕਲ ਸਟੋਰ ਨਸ਼ਾ ਵੇਚਦੇ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਮੈਂ ਤੁਹਾਡੇ ਜਰੀਏ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ, ਜਿਹੜਾ ਲਾਇਸੈਂਸ ਹੈ ਇੱਕ ਬਣਾਉਣ ਲਈ ਬਹੁਤ 4 ਸਾਲ 5 ਸਾਲ ਦੀ ਡਿਗਰੀ, ਉਹ ਤੋਂ ਬਾਅਦ ਕਿੰਨਾ ਜਿਹੜਾ ਟਾਈਮ ਆਪਣਾ ਰੈਪੂਟੇਸ਼ਨ ਬਣਾਉਣ ਨੂੰ ਲੱਗਦਾ ਹੈ। ਇਸ ਘਟੀਆ ਕੰਮ ਪਿੱਛੇ ਨਸ਼ੇ ਦੀਆਂ ਦਵਾਈਆਂ ਨਾਲ ਲੋਕਾਂ ਦੇ ਜਿਹੜੇ ਪਰਿਵਾਰ, ਲੋਕਾਂ ਦੇ ਜਿਹੜੇ ਜਵਾਨ ਬੱਚੇ ਬਰਬਾਦ ਕਰਨ ਨਾਲੋਂ ਸੁਧਰ ਜਾਣ, ਨਹੀਂ ਤੇ ਮੇਰੇ ਖਿਆਲ ਹੈ ਵੀ ਲਾਇਸੈਂਸ ਵੀ ਇਹਦੇ ਕੈਂਸਲ ਹੋਣਗੇ, ਜਿਹੜੇ ਇਹਦੇ ਕੈਮਿਸਟ ਸ਼ਾਪ ਵਗੈਰਾ ਇਹ ਵੀ ਸੀਜ਼ ਹੋਣਗੀਆਂ, ਦੁਬਾਰਾ ਇਹ ਮੇਰੇ ਖਿਆਲ ਲਾਇਸੈਂਸ ਇਹਨਾਂ ਨੂੰ ਮਿਲਣਾ ਨਹੀਂ ਹੈ। ਆਪਣਾ ਜਿਹੜਾ ਫਿਊਚਰ ਖਰਾਬ ਨਾ ਕਰਨ, ਜਿਹੜੀ ਲੀਗਲੀ ਦਵਾਈ ਵੇਚ ਸਕਦੇ ਸਿਰਫ ਉਹ ਵੇਚਣ, ਨਸ਼ੇ ਦੀ ਦਵਾਈ ਇੱਦਾਂ ਨਾ ਵੇਚਣ।
ਇੱਕ ਸਰ, ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਡਿਗਰੀ ਤੋਂ ਡਾਕਟਰ ਬੈਠੇ ਨੇ, ਝੋਲਾ ਛਾਪ ਡਾਕਟਰ ਬੈਠੇ ਨੇ, ਉਹਨਾਂ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਮੈਡੀਸਨ ਵਗੈਰਾ ਹੁੰਦੀਆਂ ਨੇ, ਉਹਨਾਂ ਤੇ ਕਿਸੇ ਤਰ੍ਹਾਂ ਦੀ ਰੋਕ?
ਵੀ ਜਿਹੜੇ ਡਾਕਟਰ ਜਿਹੜੇ ਬਿਨਾਂ ਡਿਗਰੀ ਵਾਲੇ ਤੁਸੀਂ ਕਹਿੰਦੇ ਆ, ਉਹ ਸਾਡੇ ਜੋ ਧਿਆਨ ਜਾਂਦਾ ਉਹ ਤੇ ਡਰੱਗ ਇੰਸਪੈਕਟਰ ਸਾਹਿਬ ਨਾਲ ਲੱਗਾ, ਉਹ ਵੀ ਚੈੱਕ ਕਰ ਲੈਂਦੇ ਆ। ਜਿਹਦੇ ਕੋਲ ਡਿਗਰੀ ਨਹੀਂ ਆ, ਜੇ ਕੋਈ ਨਸ਼ੇ ਵਾਲੀ ਜਿਹੜੀ ਸਾਡੇ ਐਨਡੀ ਦੇ ਵਿੱਚ ਫਾਲ ਕਰਦੀ ਹੈ ਤੇ ਉੱਤੇ ਅਸੀਂ ਪਰਚਾ ਵੀ ਦਰਜ ਕਰਦੇ।